ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਬੀ ਐਸ ਸੋਢੀ। ਪੰਜਾਬ ਸਰਕਾਰ ਵੱਲੋਂ ਇੰਪਰੂਵਮੈਂਟ ਟਰੱਸਟ ਫਗਵਾੜਾ ਦੇ ਨਵੇਂ ਨਾਮਜ਼ਦ ਕੀਤੇ ਗਏ ਟਰੱਸਟੀ ਸੰਤੋਸ਼ ਕੁਮਾਰ ਗੋਗੀ, ਜ਼ਿਲ੍ਹਾ ਪ੍ਰਧਾਨ ਐਸਸੀ ਵਿੰਗ ਨੇ ਅੱਜ ਇੰਪਰੂਵਮੈਂਟ ਟਰੱਸਟ ਦਫ਼ਤਰ ਫਗਵਾੜਾ ਵਿਖੇ ਟਰੱਸਟੀ ਵਜੋਂ ਅਹੁਦਾ ਸੰਭਾਲਿਆ। ਇਸ ਮੌਕੇ ਐਡਵੋਕੇਟ ਕਸ਼ਮੀਰ ਸਿੰਘ ਮੱਲੀ, ਚੇਅਰਮੈਨ ਇੰਪਰੂਵਮੈਂਟ ਟਰੱਸਟ ਫਗਵਾੜਾ ਤੋਂ ਇਲਾਵਾ ਵੱਡੀ ਗਿਣਤੀ 'ਚ ਪਾਰਟੀ ਵਰਕਰਾਂ ਤੇ ਸਮਰਥਕਾਂ ਨੇ ਉਹਨਾਂ ਨੂੰ ਸ਼ੁਭ ਇੱਛਾਵਾਂ ਦਿੱਤੀਆਂ। ਸੰਤੋਸ਼ ਕੁਮਾਰ ਗੋਗੀ ਨੇ ਕਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਸਿਪਾਹੀ ਹਨ ਅਤੇ ਸੀਨੀਅਰ ਆਗ- ਆਗੂਆਂ ਵੱਲੋਂ ਜਿੱਥੇ ਵੀ ਉਹਨਾਂ ਦੀਆਂ ਸੇਵਾਵਾਂ ਦੀ ਲੋੜ ਹੈ, ਉਹ ਪੂਰੀ ਇਮਾਨਦਾਰੀ ਨਾਲ ਪਾਰਟੀ ਦੇ ਨਿਰਦੇਸ਼ਾਂ ਦੀ ਪਾਲਣਾ ਕਰਨਗੇ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਮੇਤ ਸਮੁੱਚੀ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ। ਸੰਤੋਸ਼ ਕੁਮਾਰ ਗੋਗੀ ਨੇ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਟਰੱਸਟ ਵੱਲੋਂ ਕੀਤੇ ਜਾ ਰਹੇ ਕੰਮਾਂ 'ਚ ਸਹਿਯੋਗ ਦੇਣ, ਉਹ ਖੁਦ ਵੀ ਹਰ ਸਮੇਂ ਲੋਕ ਸੇਵਾ ਲਈ ਹਾਜ਼ਰ ਹਨ। ਇਸ ਮੌਕੇ ਜੋਗਿੰਦਰਪਾਲ ਬੇਦੀ, ਬਲਾਕ ਪ੍ਰਧਾਨ, ਪ੍ਰਿਤਪਾਲ ਕੌਰ ਤੁਲੀ, ਗੁਰਦੀਪ ਸਿੰਘ ਤੁਲੀ, ਵਿਜੇ ਬਸੰਤਨਗਰ, ਵਿੱਕੀ ਸਿੰਘ ਮੀਤ ਪ੍ਰਧਾਨ, ਸੁਖਿੰਦਰ ਸਿੰਘ, ਸਤਨਾਮ ਸਿੰਘ ਜੱਸੀ, ਰਵਿੰਦਰ ਸਿੰਘ, ਜੀਵਨ ਕੁਮਾਰ, ਜਗਦੀਪ, ਵਿਸ਼ਾਲ, ਕਿਰਨਦੀਪ ਹੀਰ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਫਗਵਾੜਾ ਦੇ ਇੰਪਰੂਵਮੈਂਟ ਟਰੱਸਟ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਬਹੁਤ ਹੀ ਵੱਡਾ ਜਿਹੜਾ ਮਾਣ ਹੈ ਮੈਨੂੰ ਪ੍ਰਾਪਤ ਹੋਇਆ ਔਰ ਮੈਂ ਧੰਨਵਾਦ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਔਰ ਅਰਵਿੰਦ ਕੇਜਰੀਵਾਲ ਜੀ ਔਰ ਸਾਰੀ ਹੀ ਸੀਨੀਅਰ ਲੀਡਰਸ਼ਿਪ ਦਾ ਔਰ ਸਾਡੇ ਵਿਚਕਾਰ ਸਾਡੇ ਚੇਅਰਮੈਨ ਸਰਦਾਰ ਐਡਵੋਕੇਟ ਕਸ਼ਮੀਰ ਸਿੰਘ ਜੀ ਮੱਲੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬਹੁਤ ਹੀ ਨੇਕ ਦਿਲ ਇਨਸਾਨ ਔਰ ਇਮਾਨਦਾਰ, ਜਿਹੜੇ ਇਮਾਨਦਾਰੀ ਦੇ ਨਾਲ ਅੱਜ ਤੱਕ ਕੰਮ ਇੱਥੇ ਨਿਭਾਉਂਦੇ ਆਏ ਆ। ਔਰ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦਾ ਕਿ ਆਓ, ਜਿਹੜਾ ਮਾਣ ਸਾਨੂੰ ਪਾਰਟੀ ਨੇ ਬਖਸ਼ਿਆ ਵਾ, ਅਸੀਂ ਉਸ ਦੇ ਉੱਪਰ ਖਰੇ ਉਤਰਾਂਗੇ। ਜਿੰਨੇ ਵੀ ਲੋਕਾਂ ਦੇ ਕੰਮ ਹੈਗੇ ਆ, ਪਹਿਲ ਦੇ ਆਧਾਰ ਤੇ ਰਲ ਮਿਲ ਕੇ ਕਰਾਂਗੇ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਦਿੱਕਤ ਆਉਂਦੀ ਆ, ਅਹ ਮੱਲੀ ਸਾਹਿਬ ਬੈਠੇ ਆ, ਮੇਰੀ ਜਿੱਥੇ ਜ਼ਰੂਰਤ ਹੈਗੀ ਆ, ਮੈਂ ਤੁਹਾਡੇ ਲਈ ਹਰ ਵੇਲੇ ਹਾਜ਼ਰ ਆ। ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਹੋਰ ਜਿੰਨੇ ਅਹੁਦੇਦਾਰ ਸਾਹਿਬਾਨ ਆ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਔਰ ਮੈਂ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਉਹ ਉਹਨਾਂ ਵਲੰਟੀਅਰਸ ਨੂੰ ਔਰ ਅਹੁਦੇਦਾਰ ਸਾਹਿਬਾਨ ਨੂੰ ਇਹ ਮਾਣ ਬਖਸ਼ਦੇ ਆ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੰਮ ਕੀਤਾ ਵਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਜੋ ਵੀ ਅੱਗੇ ਵੀ ਕੋਈ ਜ਼ਿੰਮੇਵਾਰੀ ਦੇਵੇਗੀ, ਉਸ ਲਈ ਅਸੀਂ ਹਮੇਸ਼ਾ ਤਤਪਰ ਰਹਾਂਗੇ, ਕਿਉਂਕਿ ਪਾਰਟੀ ਦਾ ਹੁਕਮ ਜਿਹੜਾ ਉਹ ਸਿਰ ਮੱਥੇ ਆ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਐਡਵੋਕੇਟ ਕਸ਼ਮੀਰ ਸਿੰਘ ਜੀ ਮੱਲੀ ਦਾ ਔਰ ਸਾਰੀ ਟੀਮ ਦਾ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਸਾਥ ਦਿੱਤਾ ਵਾ ਔਰ ਸ- ਮੈਨੂੰ ਜੁਆਇਨ ਕਰਾਇਆ ਵਾ। ਮੈਂ ਸਭ ਨੂੰ ਬੇਨਤੀ ਕਰਦਾ ਕਿ ਆਓ, ਰਲ ਮਿਲ ਕੇ ਆਪਾਂ ਫਗਵਾੜੇ ਦੀ ਨੁਹਾਰ ਬਦਲੀਏ, ਫਗਵਾੜੇ ਦਾ ਜਿਹੜਾ ਨਕਸ਼ਾ ਵਾ ਉਹ ਦੁਨੀਆ ਦੇ ਵਿੱਚ ਇੱਕ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਵੇ। ਇਸ ਲਈ ਅਸੀਂ ਹਮੇਸ਼ਾ ਹੀ ਤਤਪਰ ਰਹਾਂਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।
ਕਿ ਸਾਡੇ ਇੰਪਰੂਵਮੈਂਟ ਟਰੱਸਟ ਦੇ ਮੈਂਬਰ ਜਿਹੜੇ ਬਣਾਏ ਗਏ ਆ ਸੰਤੋਖ ਗੋਗੀ ਜੀ, ਉਹ ਇਹਨੇ ਇਹਨੇ ਅੱਜ ਚਾਰਜ ਲਿਆ ਆਪਣਾ। ਔਰ ਇਸ ਮੌਕੇ ਤੇ ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ, ਕੇਜਰੀਵਾਲ ਸਾਹਿਬ ਜੀ ਦਾ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ, ਤੇ ਨਾਲ ਵੀ ਸਾਡੀ ਬਾਕੀ ਸੀਨੀਅਰ ਲੀਡਰਸ਼ਿਪ ਹੈਗਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਆ, ਜਿਹਨਾਂ ਨੇ ਇੱਕ ਇਮਾਨਦਾਰ ਔਰ ਬਹੁਤ ਮਿਹਨਤੀ ਜਿਹੜਾ ਇਨਸਾਨ ਹੈਗਾ ਆ, ਉਹ ਇੱਥੇ ਮ- ਕਮੇਟੀ ਮੈਂਬਰ ਬਣਾਇਆ ਹੈਗਾ ਉਹਨਾਂ ਨੇ। ਜਿੱਥੋਂ ਕਿ ਮੇਰਾ ਸਵਾਲ ਹੈਗਾ ਆ, ਅ, ਜਦੋਂ ਮੈਂ ਚਾਰਜ ਲਿਆ ਸੀਗਾ ਬਤੌਰ ਚੇਅਰਮੈਨ ਇੰਪਰੂਵਮੈਂਟ ਟਰੱਸਟ ਫਗਵਾੜਾ ਦਾ, ਤਾਂ ਘੱਟੋ ਘੱਟ ਅ, ਚਾਰ ਪੰਜ ਛੇ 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 ਮਹੀਨਿਆਂ ਦੀ ਤਨਖਾਹ ਜਿਹੜੇ ਸਾ- ਸਾਡੇ ਇੰਪਲਾਈ ਰੁਕਿਆ ਪਈਆਂ ਸੀਗੀਆਂ, ਕੋਈ ਪੈਸਾ ਦੇਣ ਨੂੰ ਸੀਗਾ, ਔਰ ਘੱਟੋ ਘੱਟ ਢਾਈ ਤੋਂ ਤਿੰਨ ਕਰੋੜ ਰੁਪਏ ਜਿਹੜਾ ਹੈਗਾ ਉਹ ਦੇਣ ਜਾ ਰਹੀਆਂ ਸੀਗੀਆਂ। ਮੈਂ ਲੋਕਾਂ ਸ- ਸਹਿ- ਸ- ਸਹਿਯੋਗ ਦੇ ਨਾਲ ਘੱਟੋ ਘੱਟ ਡੇਢ ਡੇਢ ਕਰੋੜ ਰੁਪਏ ਜਿਹੜਾ ਹੈਗਾ ਆ, ਉਹ ਜਿਹੜੇ ਟਰਸਟ ਦੇ ਉੱਪਰ ਚੜ੍ਹਿਆ ਸੀਗਾ, ਉਹ ਮੈਂ ਮੋੜਿਆ ਹੈਗਾ ਆ। ਔਰ ਜਿਹੜੀ ਸਾਡੀ ਪ੍ਰਾਪਰਟੀ ਅਟੈਚ ਸੀ ਕੋਰਟ ਦੇ, ਉਹਨੂੰ ਅਸੀਂ ਰਿਲੀਜ਼ ਕਰ ਹੈਗਾ ਦੇਣ ਵਾਲਾ ਆ। ਉਹ ਵੀ ਮੈਨੂੰ ਪੂਰਨ ਆਸ ਹੈਗੀ ਆ ਕਿ ਜਦੋਂ ਇਹ ਜਿਹੜੀ ਟੈਨਿਓਰ ਹੈ, ਇਹ ਮੈਂ ਕਰਾਂਗਾ ਪੂਰੀ, ਔਰ ਇਹ ਜਿਹੜਾ ਸਾਰਾ ਕਰਜ਼ਾ ਲਾਹ ਕੇ ਤੇ ਜਿਹੜੀ ਨਵੀਂ ਸਕੀਮ ਹੈ ਸਾਡੀ ਪੰਦਰਾਂ ਪੁਆਇੰਟ ਅਠਾਹਠ ਏਕੜ ਦੀ, ਉਹਨੂੰ ਅਸੀਂ ਨੇਪਰੇ ਚਾੜਾਂਗੇ ਔਰ ਘੱਟੋ ਘੱਟ ਤੋਂ ਸੌ ਕਰੋੜ ਰੁਪਏ ਕਮਾ ਕੇ ਸਰਕਾਰ ਨੂੰ ਦੇਵਾਂਗੇ ਜੀ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।